ਆ ਹੁਣ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਦੇ ਬੋਲ ਬਿਲਕੁਲ ਝੂਠੇ ਸਾਬਤ ਹੋ ਰਹੇ ਨੇ, ਕੀ ਭਗਵੰਤ ਮਾਨ ਸਾਹਿਬ ਆਪਣੇ ਆਪ ਝੂਠੇ ਹੋ ਰਹੇ ਨੇ ਜਾਂ ਉਹਨਾਂ ਨੂੰ ਤੈਅਸ਼ੁਦਾ ਤਰੀਕੇ ਨਾਲ ਝਟਕਾ ਦੇਣ ਲਈ ਦਿੱਲੀ ਲੀਡਰਸ਼ਿਪ ਵੱਲੋਂ ਝੂਠਾ ਸਾਬਤ ਕੀਤਾ ਜਾ ਰਿਹਾ ਹੈ? ਮਸਲਾ ਵੱਡਾ ਹੈ। ਅੱਜ ਤਿੰਨ ਖਬਰਾਂ ਨੇ, ਤਿੰਨ ਮੁੱਦੇ ਨੇ, ਤਿੰਨਾਂ ਤੇ ਤੁਹਾਨੂੰ ਦੱਸਦੇ ਹਾਂ। ਹੁਣ ਦੇਖੋ, ਪਹਿਲਾ ਮੁੱਦਾ ਤਾਂ ਇਹ ਹੈ, ਭਗਵੰਤ ਮਾਨ ਸਾਹਿਬ ਮਿੱਤਰੋ ਕਹਿੰਦੇ ਹੁੰਦੇ ਸੀ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਨੇ, ਅਧਿਆਪਕ ਨੇ, ਉਹਨਾਂ ਤੋਂ ਪੜ੍ਹਾਉਣ ਤੋਂ ਬਿਨਾਂ, ਵਿੱਦਿਅਕ ਕੰਮ ਤੋਂ ਬਿਨਾਂ ਕੋਈ ਕੰਮ ਨਹੀਂ ਲਿਆਇਆ ਲਿਆ ਜਾਇਆ ਕਰੇਗਾ। ਕਹਿੰਦੇ ਸੀ, ਇੱਕ ਵਾਰ ਨਹੀਂ, ਵੋਟਾਂ ਤੋਂ ਪਹਿਲਾਂ ਵੀ, ਵੋਟਾਂ ਤੋਂ ਬਾਅਦ ਵੀ ਭਗਵੰਤ ਮਾਨ ਸਾਹਿਬ ਨੇ ਕਈ ਵਾਰ ਇਹ ਗੱਲ ਬੋਲੀ ਹੈ। ਤੇ ਹੁਣ ਆ ਜੋ ਕੁਝ ਹੋ ਰਿਹਾ ਹੈ, ਅਧਿਆਪਕਾਂ ਦੀਆਂ ਡਿਊਟੀਆਂ ਜਿਹੜੇ ਕੰਮਾਂ ਤੇ ਲੱਗ ਰਹੀਆਂ, ਕੀ ਭਗਵੰਤ ਮਾਨ ਸਾਹਿਬ ਆਪੇ ਝੂਠੇ ਹੋ ਰਹੇ ਨੇ ਜਾਂ ਉਹਨਾਂ ਨੂੰ ਝਟਕਾ ਦੇਣ ਲਈ ਕੀਤਾ ਜਾ ਰਿਹਾ? ਹੁਣ ਤੁਸੀਂ ਦੇਖੋ, ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਸਾਹਿਬ, ਉਹਨਾਂ ਦੇ ਹਲਕੇ ਦੇ ਵਿੱਚ ਇੱਕ ਆਰਡਰ ਜਾਰੀ ਕੀਤਾ ਗਿਆ ਬਾਏ ਨੇਮ ਟੀਚਰਾਂ ਦੇ। ਉਹਨਾਂ ਨੇ ਆ ਜਿਹੜਾ ਫਸਲੀ ਕਟਾਈ ਸੰਬੰਧੀ ਸਰਵੇ ਕਰਨਾ, ਤੇ ਜੇ ਉਹਨਾਂ ਨੇ ਇਹ ਸਰਵੇ ਨਾ ਕੀਤੇ ਤਾਂ ਉਹ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪ ਇਹਦੇ ਜ਼ਿੰਮੇਵਾਰ ਹੋਵੋਗੇ। ਹੁਣ ਦੂਜੇ ਪਾਸੇ ਛੇ ਟੀਚਰ ਜਿਹੜੀਆਂ ਸਰਕਾਰੀ ਸਕੂਲ ਦੀਆਂ ਲੁਧਿਆਣੇ ਦੇ ਵਿੱਚ ਸਸਪੈਂਡ ਕੀਤੀਆਂ ਗਈਆਂ, ਮੁਅੱਤਲ ਕੀਤੀਆਂ ਗਈਆਂ। ਕਿਉਂ? ਇਹ ਇਸ ਕਰਕੇ ਨਹੀਂ ਵੀ ਉਹ ਪੜ੍ਹਾਉਂਦੀਆਂ ਨਹੀਂ ਸੀ, ਇਸ ਕਰਕੇ ਵੀ ਉਹਨਾਂ ਨੇ ਵੋਟਾਂ ਪਾਉਣ ਵਾਲੀ ਜਿਹੜੀ ਡਿਊਟੀ ਹੈ, ਵੋਟਾਂ ਵਾਲੀ ਡਿਊਟੀ, ਉਹਦੇ ਵਿੱਚ ਟਾਈਮ ਤੇ ਠੀਕ ਕੰਮ ਨਹੀਂ ਕੀਤਾ ਤੇ ਇਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਹੁਣ ਕੀ ਇਹ ਵਿੱਦਿਅਕ ਕੰਮ ਨੇ? ਕੀ ਇਹ ਪੜ੍ਹਾਈ ਕਰਾਉਣ ਵਾਲੇ ਕੰਮ ਨੇ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਇੱਕ ਤਰ੍ਹਾਂ ਨਾਲ ਇਹ ਬੋਲ ਬਿਲਕੁਲ ਝੂਠੇ ਨਹੀਂ ਪੈ ਰਹੇ? ਕਹਿੰਦੇ ਸੀ ਵੀ ਟੀਚਰਾਂ ਤੋਂ ਗੈਰ ਵਿੱਦਿਅਕ ਕੰਮ ਲੈਂਦੀਆਂ ਪਿਛਲੀਆਂ ਸਰਕਾਰਾਂ, ਉਹਨਾਂ ਦਾ ਕੰਮ ਪੜ੍ਹਾਉਣਾ ਹੈ, ਪੜ੍ਹਾਉਣ ਤੋਂ ਇਲਾਵਾ ਉਹਨਾਂ ਤੋਂ ਦੂਜੇ ਕੰਮ ਕਿਉਂ ਲਏ ਜਾਂਦੇ ਨੇ? ਕਦੇ ਆਹ ਸਰਵੇ, ਕਦੇ ਵੋਟਾਂ ਪਵਾਓ, ਅਸੀਂ ਨਹੀਂ ਲਵਾਂਗੇ। ਆਹ ਕੀ ਹੋ ਰਿਹਾ ਮਾਨ ਸਾਹਿਬ? ਤੁਹਾਡੀ ਸਰਕਾਰ ਦੇ ਵਿੱਚ ਸਿੱਖਿਆ ਮੰਤਰੀ ਦੇ ਹਲਕੇ 'ਚ ਹੈ ਫਸਲੀ ਕਟਾਈ ਦਾ ਸਰਵੇ ਤੇ ਇੱਧਰ ਵੋਟਾਂ ਪਾਉਣ ਵਾਲੇ ਚੱਕਰ 'ਚ ਸਸਪੈਂਡ ਕਰ ਦਿੱਤੀਆਂ ਵਿਚਾਰੀਆਂ ਛੇ ਟੀਚਰ। ਹੁਣ ਕੀ ਇਹ ਆਪਣੇ ਆਪ ਮੁੱਖ ਮੰਤਰੀ ਸਾਹਿਬ ਦੀ ਜਾਣਕਾਰੀ ਤੋਂ ਬਿਨਾਂ ਇੰਜ ਹੋ ਰਿਹਾ ਕਿ ਜਾਂ ਫਿਰ ਮੁੱਖ ਮੰਤਰੀ ਨੂੰ ਝੂਠਾ ਸਾਬਤ ਕਰਨ ਲਈ ਜਿਹੜੀ ਦਿੱਲੀ ਲੀਡਰਸ਼ਿਪ ਹੈ, ਜਿਹੜੀ ਲਗਾਤਾਰ ਪੰਜਾਬ ਤੇ ਕਾਬਜ਼ ਹੋ ਰਹੀ ਹੈ, ਜਿਹਦੇ ਸੰਬੰਧੀ ਇਹ ਚਰਚੇ ਰਹੇ ਨੇ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਤੇ ਇਹ ਚਰਚੇ ਰਹੇ ਨੇ ਕਿ ਉਹ ਭਗਵੰਤ ਮਾਨ ਨੂੰ ਪਹਿਲਾਂ ਤਾਂ ਉਂਝ ਪਾਸੇ ਕਰਨਾ ਚਾਹੁੰਦੀ ਸੀ, ਜਦੋਂ ਹੁਣ ਉਂਝ ਪਾਸੇ ਹੋਣ ਦੀ ਨੌਬਤ ਨਹੀਂ ਆਈ, ਮਤਲਬ ਉਹ ਕੰਮ ਸਿਰੇ ਨਹੀਂ ਚੜ੍ਹਿਆ, ਤਾਂ ਹੁਣ ਭਗਵੰਤ ਮਾਨ ਨੂੰ ਕਿਤੇ ਲੋਕਾਂ ਦੇ ਵਿੱਚ ਨੀਵਾਂ ਸਿੱਧ ਕਰਨ ਲਈ, ਲੋਕਾਂ 'ਚ ਮਾੜਾ ਸਿੱਧ ਕਰਨ ਲਈ, ਲੋਕਾਂ ਦੇ ਵਿੱਚ ਮਤਲਬ ਕਿ ਡੈਮੇਜ ਕਰਨ ਲਈ ਤਾਂ ਨਹੀਂ ਇਹ ਸਾਰਾ ਕੁਝ ਕੀਤਾ ਜਾ ਰਿਹਾ? ਇਹ ਸਵਾਲ ਨੇ। ਹੁਣ ਭਗਵੰਤ ਮਾਨ ਸਾਹਿਬ ਇਹਦੇ ਤੇ ਕੀ ਕਰਨਗੇ? ਜਿਵੇਂ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਇਹ ਜਾਣਕਾਰੀ ਆ ਰਹੀ ਹੈ ਕਿ ਉੱਥੇ ਆ ਟੀਚਰਾਂ ਨੂੰ ਹੁਕਮ ਦਿੱਤੇ ਗਏ ਸਰਵੇ ਕਰਨ ਦੇ, ਕੀ ਭਗਵੰਤ ਮਾਨ ਸਾਹਿਬ ਇਹ ਵਾਪਸ ਲੈਣਗੇ ਕਿ ਜਾਂ ਨਹੀਂ ਲੈਣਗੇ? ਹੁਣ ਦੂਜੇ ਪਾਸੇ ਅੱਜ ਬਠਿੰਡਾ ਦੇ ਵਿੱਚ ਇੱਕ ਐਸਐਚਓ, ਪੁਲਿਸ ਥਾਣਾ ਮੁਖੀ ਤੇ ਇੱਕ ਸਬ ਇੰਸਪੈਕਟਰ, ਉਹ ਦੋਵਾਂ ਨੂੰ ਸਸਪੈਂਡ ਕੀਤਾ ਗਿਆ। ਕੀਤਾ ਹੈ ਬਠਿੰਡਾ ਦੇ ਐਸਐਸਪੀ ਨੇ। ਕਿਉਂ ਕੀਤਾ? ਪਿਛਲੇ ਦਿਨੀ ਬਠਿੰਡਾ ਦੇ ਵਿੱਚ ਇੱਕ ਲੇਡੀ ਕਾਂਸਟੇਬਲ ਫੜੀ ਗਈ ਸੀ, ਮਹਿਲਾ ਪੁਲਿਸ ਵਾਲੀ, ਉਹਦੇ ਕੋਲੋਂ ਚਿੱਟਾ ਬਰਾਮਦ ਹੋਇਆ ਸੀ, ਅਮਨਦੀਪ ਥਾਰ ਵਾਲੀ ਬੀਬੀ। ਤੇ ਉਸ ਤੋਂ ਬਾਅਦ ਚਰਚੇ ਸੀ ਕਿ ਇੱਥੇ ਕਈ ਸਾਰੇ ਪੁਲਿਸ ਵਾਲੇ ਅਫਸਰ ਇਹਦੇ ਵਿੱਚ ਲਪੇਟੇ 'ਚ ਆ ਸਕਦੇ ਨੇ। ਉਹਦਾ ਤੇ ਅਜੇ ਕੁਝ ਨਿਕਲਿਆ ਨਹੀਂ, ਕਿਉਂਕਿ ਉਹਦੇ ਤੋਂ ਕੀ ਪੁੱਛਗਿੱਛ ਕੀਤੀ, ਉਹਦੇ ਤੇ ਪਰਦਾ ਹੀ ਪਾਇਆ ਹੋਇਆ ਜੇ। ਪਰ ਆ ਜਿਹੜੇ ਦੋ ਸਸਪੈਂਡ ਕੀਤੇ ਨੇ ਐਸਐਚਓ ਤੇ ਸਬ ਇੰਸਪੈਕਟਰ, ਉਹ ਇਸ ਕਰਕੇ ਕੀਤੇ ਨੇ ਵੀ ਬਾਰ-ਬਾਰ ਉੱਥੋਂ ਧੋਬੀਆਨਾ ਬਸਤੀ ਚੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇੱਥੇ ਚਿੱਟਾ ਬੜਾ, ਇੱਥੇ ਨਸ਼ਾ ਬੜਾ, ਤੇ ਉਹ ਕਾਰਵਾਈ ਨਹੀਂ ਸੀ ਕਰਦੇ, ਇਸ ਕਰਕੇ ਸਸਪੈਂਡ ਕੀਤੇ ਗਏ ਨੇ। ਪਰ ਸਵਾਲ ਇੱਥੇ ਇਹ ਆ ਕਿ ਕੀ ਭਗਵੰਤ ਮਾਨ ਸਾਹਿਬ ਇਸ ਮਸਲੇ ਤੇ ਉਹ ਐਕਸ਼ਨ ਲੈਣਗੇ ਜਿਹੜਾ ਉਹ ਕਹਿੰਦੇ ਰਹੇ ਨੇ, ਕਿ ਜਾਂ ਫਿਰ ਆ ਗੈਰ ਵਿਦਿਅਕ ਕੰਮ ਟੀਚਰਾਂ ਤੋਂ ਨਾ ਲਏ ਜਾਣ ਵਾਲੇ ਐਕਸ਼ਨ ਵਾਂਗ ਉੱਤੋਂ ਦੀ ਹੋ ਜੂ ਕੰਮ? ਭਗਵੰਤ ਮਾਨ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਵੇਖੋ, ਕਿਸੇ ਵੀ ਖੇਤਰ ਦੇ ਵਿੱਚ ਜੇ ਚਿੱਟਾ ਬਰਾਮਦ ਹੁੰਦਾ ਹੈ ਜਾਂ ਸ਼ਿਕਾਇਤਾਂ ਜ਼ਿਆਦਾ ਆਉਂਦੀਆਂ ਨੇ, ਤਾਂ ਜਿਹੜੀ ਕਾਰਵਾਈ ਆ ਉਹ ਜ਼ਿਲ੍ਹਾ ਪੁਲਿਸ ਮੁਖੀ ਤੱਕ ਹੋਊਗੀ। ਪਰ ਹੁਣ ਹੇਠਲੇ ਅਫਸਰਾਂ ਤੇ ਤਾਂ ਕਰਤੀ ਕਾਰਵਾਈ, ਤੇ ਜ਼ਿਲ੍ਹਾ ਪੁਲਿਸ ਮੁਖੀ ਤੇ ਕਿਉਂ ਨਹੀਂ ਕੀਤੀ ਜਾ ਰਹੀ ਜਾਂ ਡੀਐਸਪੀ ਤੇ ਕਿਉਂ ਨਹੀਂ ਹੋ ਰਹੀ? ਕੀ ਭਗਵੰਤ ਮਾਨ ਸਾਹਿਬ ਕਰਨਗੇ? ਚੱਲ ਕੀ ਭਗਵੰਤ ਮਾਨ ਸਾਹਿਬ ਤੇ ਉਹਦੀ ਸਰਕਾਰ ਨੇ ਹੁਣ ਤੱਕ ਕਿਸੇ ਵੀ ਇੱਕ ਜ਼ਿਲ੍ਹਾ ਪੁਲਿਸ ਮੁਖੀ ਤੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਹੈ ਜਿਹੜੀ ਨਸ਼ੇ ਸੰਬੰਧਿਤ ਹੋਵੇ ਜਾਂ ਨਸ਼ਿਆਂ 'ਚ ਕਮੀ ਨੂੰ ਲੈ ਕੇ ਜਾਂ ਨਸ਼ੇ ਵਾਲੇ ਮਾਮਲਿਆਂ ਨਾਲ ਸੰਬੰਧਿਤ ਹੋਵੇ? ਅੱਜ ਤੱਕ ਨਹੀਂ ਸੁਣੀ ਅਸੀਂ ਤਾਂ ਮੀਡੀਆ ਦੇ ਵਿੱਚ। ਹੁਣ ਸਵਾਲ ਇਹ ਹੈ ਕਿ ਇੱਥੇ ਹੁਣ ਇਹ ਹੇਠਲਿਆਂ ਤੇ ਹੀ ਹੋਊਗੀ ਜਾਂ ਭਗਵੰਤ ਮਾਨ ਸਾਹਿਬ ਇਹਦੇ ਉੱਪਰ ਜ਼ਿਲ੍ਹਾ ਪੁਲਿਸ ਮੁਖੀ ਜਾਂ ਡੀਐਸਪੀ ਸਾਹਿਬ ਤੇ ਵੀ ਕਾਰਵਾਈ ਕਰਨਗੇ? ਹੁਣ ਇੱਕ ਹੋਰ ਵੱਡਾ ਮਸਲਾ, ਪਿਛਲੇ ਇੱਕ ਹਫ਼ਤੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਲੋਕਾਂ ਵੱਲੋਂ ਘੇਰੇ ਜਾ ਰਹੇ ਨੇ, ਤੇ ਅੱਜ ਵੀ ਐਵੇਂ ਹੋਇਆ। ਅੱਜ ਇੱਥੇ ਫਤਿਹਗੜ੍ਹ ਪੰਜਤੂਰ ਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਲਾਡੀ ਢੌਂਸ ਜਿਹੜੇ ਐਮਐਲਏ ਨੇ ਉਹ ਆਏ, ਉੱਥੇ ਜ਼ਿੰਮੇਵਾਰੀ ਦੇਣੀ ਹੈ ਕਰਕੇ ਉਹ ਇੱਕ ਰਸਮ, ਤਾਂ ਉੱਥੇ ਫਿਰ ਇਕੱਠੇ ਹੋ ਕੇ ਲੋਕ ਆ ਗਏ। ਲੋਕ ਕਹਿ ਰਹੇ ਨੇ ਕਿ ਅਸੀਂ ਖੇਤੀਬਾੜੀ ਮੰਤਰੀ ਨੂੰ ਸਵਾਲ ਪੁੱਛਣੇ ਨੇ।
ਤੇ ਖੇਤੀਬਾੜੀ ਮੰਤਰੀ ਟਲਦੇ ਫਿਰ ਰਹੇ ਨੇ। ਖੇਤੀਬਾੜੀ ਮੰਤਰੀ ਲੋਕਾਂ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ, ਉਹ ਉੱਥੋਂ ਨਿਕਲ ਜਾਣਾ ਚਾਹੁੰਦੇ ਨੇ, ਕਿਉਂਕਿ ਖੇਤੀਬਾੜੀ ਮੰਤਰੀ ਖੁੱਡੀਆਂ ਨੂੰ ਪਿਛਲੇ ਦਿਨੀਂ ਚੱਲਦੇ ਪ੍ਰੋਗਰਾਮ 'ਚ ਲੋਕਾਂ ਨੇ ਸਵਾਲ ਕੀਤਾ, ਇੱਕ ਖੜ੍ਹਾ ਹੋ ਗਿਆ ਕਿਸਾਨ ਤੇ ਫਿਰ ਉਹਨੂੰ ਫੜ ਕੇ ਜੇਲ੍ਹ 'ਚ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਦਾ ਬੜਾ ਪਿੱਛਾ ਕੀਤਾ ਕੱਲ੍ਹ ਲੋਕਾਂ ਨੇ ਜਦੋਂ ਉਹ ਚੰਦਬਾਜੇ ਗਏ ਸੀ। ਤੇ ਹੁਣ ਅੱਜ ਖੇਤੀਬਾੜੀ ਮੰਤਰੀ ਜਿਹੜਾ ਇੱਥੇ ਆਇਆ ਫਤਿਹਗੜ੍ਹ ਪੰਜਦੂਰ ਵਾਲੀ ਸਾਈਡ, ਉਹਨੂੰ ਘੇਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਆਮ ਆਦਮੀ ਪਾਰਟੀ ਦੇ ਲਈ ਇਹ ਇੱਕ ਵੱਡਾ ਤੇ ਚੁਣੌਤੀ ਭਰੀ ਗੱਲ ਹੈ ਕਿ ਕੀ ਆਮ ਆਦਮੀ ਪਾਰਟੀ ਹੁਣ ਇਸ ਮਸਲੇ ਤੇ ਕੋਈ ਪੁਖਤਾ ਹੱਲ ਲੈ ਕੇ ਆਏਗੀ। ਦੋ ਤਰੀਕੇ ਨੇ। ਪਹਿਲਾ, ਆਮ ਆਦਮੀ ਪਾਰਟੀ ਲੋਕਾਂ ਨੂੰ ਲਾਠੀ ਤੇ ਗੋਲੀ ਨਾਲ ਦਬਾ ਦੇਵੇ, ਪੁਲਿਸ ਦੀ ਸ਼ਕਤੀ ਨਾਲ, ਤਸ਼ੱਦਦ ਨਾਲ, ਧੱਕੇ ਨਾਲ ਦਬਾਇਆ ਜਾਵੇ। ਦੂਜਾ, ਲੋਕਾਂ ਦੇ ਮਸਲਿਆਂ ਦੇ ਹੱਲ ਤੇ ਲੋਕਾਂ ਦੇ ਸਵਾਲਾਂ ਦੇ ਹੱਲ ਲੈ ਕੇ ਆਂਦੇ ਜਾਣ। ਹੁਣ ਵੇਖਣਾ ਇਹ ਆ ਆਮ ਆਦਮੀ ਪਾਰਟੀ ਇਹਦੇ ਉੱਪਰ ਕੀ ਫੈਸਲਾ ਲੈਂਦੀ ਹੈ, ਕਿੰਨੀ ਕੁ ਸਿਆਣਪ ਤੇ ਸੂਝ ਦੇ ਨਾਲ ਇਹਦੇ ਉੱਪਰ ਆਮ ਆਦਮੀ ਪਾਰਟੀ ਲੋਕਾਂ ਦੇ ਸ਼ੰਕੇ ਜਾਂ ਲੋਕਾਂ ਦੇ ਸਵਾਲਾਂ ਦੀ ਨਿਵਰਤੀ ਕਰਦੀ ਹੈ। ਵੇਖੋ, ਜੇ ਤੇ ਆਮ ਆਦਮੀ ਪਾਰਟੀ ਇਸ ਰਾਹ ਤੁਰ ਪਈ ਵੀ ਲੋਕਾਂ ਨੂੰ ਦਬਾਉਣਾ ਹੈ ਤੇ ਜ਼ਬਾਨਾਂ ਬੰਦ ਕਰਨੀਆਂ ਨੇ, ਫਿਰ ਆਮ ਆਦਮੀ ਪਾਰਟੀ ਮਾਂਜੀ ਜਾਊ ਪੰਜਾਬ 'ਚ। ਆਮ ਆਦਮੀ ਪਾਰਟੀ ਜੇ ਉਹ ਹਿਟਲਰ ਵਾਲੇ ਰਾਹ, ਉਹ ਧੱਕੇ ਵਾਲੇ ਰਾਹ ਤੁਰ ਪਈ, ਫਿਰ ਨਹੀਂ ਰਹਿੰਦੀ ਪੰਜਾਬ 'ਚ। ਦੇਖੋ, ਪੰਜਾਬ ਨਾਬਰੀ, ਆਮ ਆਦਮੀ ਪਾਰਟੀ ਦੇ ਪੰਜਾਬੀ ਲੀਡਰ ਸਾਰੇ ਜਾਣਦੇ ਨੇ ਵੀ ਪੰਜਾਬ ਨਾਬਰੀ ਦਾ ਦੂਜਾ ਨਾਂ ਹੈ ਪੰਜਾਬ। ਪੰਜ ਦਰਿਆਵਾਂ ਦੀ ਧਰਤੀ ਆ ਤੇ ਕਹਿੰਦੇ ਨੇ ਦਰਿਆਵਾਂ ਦੇ ਵਹਿਣ ਕਿਹਨੇ ਮੋੜੇ ਨੇ, ਤੇ ਪੰਜ ਦਰਿਆਵਾਂ ਦਾ ਪਾਣੀ ਪੀ ਪੀ ਕੇ ਇਹ ਪੰਜਾਬੀਆਂ ਦੀਆਂ ਰਗਾਂ 'ਚ ਜਿਹੜਾ ਖੂਨ ਹੈ ਨਾ, ਉਹ ਦਰਿਆਵਾਂ ਵਰਗਾ ਹੋ ਗਿਆ, ਇਹ ਨਾਬਰ ਹੋ ਗਿਆ। ਤੇ ਆਮ ਆਦਮੀ ਪਾਰਟੀ ਜੇ ਲਾਠੀ ਗੋਲੀ ਨਾਲ ਦਬਾ ਕੇ ਜਾਂ ਪੁਲਿਸ ਦੀ ਤਾਕਤ ਨਾਲ ਜ਼ਬਾਨਾਂ ਬੰਦ ਕਰਨ ਦੇ ਰਾਹ ਤੁਰੇਗੀ ਤਾਂ ਬਹੁਤ ਘਾਟਾ ਖਾਏਗੀ ਆਮ ਆਦਮੀ ਪਾਰਟੀ। ਦਿੱਲੀ 'ਚ ਘਾਟਾ ਜਿੰਨਾ ਪਿਆ, ਉਸ ਤੋਂ ਦਸ ਗੁਣੇ ਵੱਡਾ ਘਾਟਾ ਪੰਜਾਬ 'ਚੋਂ ਪਏਗਾ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਨਾ, ਇਹ ਸੱਚੀ ਨਾਬਰ ਨੇ। ਕੁਛ ਕੁ ਚਮਚਿਆਂ ਕੜਛਿਆਂ ਨੂੰ ਛੱਡ ਕੇ, ਉਹ ਤਾਂ ਮੁਗਲਾਂ ਵੇਲੇ ਵੀ ਸੀ, ਉਹ ਅੰਗਰੇਜ਼ਾਂ ਵੇਲੇ ਵੀ ਹੁੰਦੇ ਸੀ, ਉਹ ਹੁਣ ਵੀ ਹੁੰਦੇ ਨੇ। ਉਹ ਚਮਚਿਆਂ ਕੜਛਿਆਂ ਨੂੰ ਛੱਡ ਕੇ ਤੇ ਬਾਕੀ ਜਿਹੜੇ ਨੇ ਨਾ, ਉਹ ਲੋਕ ਫਿਰ ਇੱਕਦਮ ਉਲਟ ਹੋ ਜਾਂਦੇ ਨੇ ਵੀ ਯਾਰ ਐ ਕਿਵੇਂ ਤੁਸੀਂ ਕਰ ਲਓਗੇ। ਅੱਛਾ, ਜਿਹੜੇ ਤਬਕੇ ਨਹੀਂ ਵੀ ਉਸ ਤਰ੍ਹਾਂ ਖਿੱਚੇ ਜਾ ਰਹੇ ਹੁੰਦੇ, ਉਹ ਤਬਕਿਆਂ ਦੇ ਲੋਕ, ਪੰਜਾਬੀ ਭਾਵੇਂ ਪਿੰਡ ਦਾ ਤੇ ਭਾਵੇਂ ਸ਼ਹਿਰ ਦਾ, ਪੰਜਾਬੀ ਪੰਜਾਬੀ ਆ, ਤੇ ਪੰਜਾਬੀਆਂ ਦੇ ਖੂਨ 'ਚ ਨਾਬਰੀ ਤਾਂ ਹੈ ਹੀ ਹੈ ਆ ਬੇਲੀਓ। ਮੰਨੋ ਨਾ ਮੰਨੋ, ਆਪਾਂ ਤਾਂ ਮੰਨਦੇ ਹੀ ਆ, ਗੱਲ ਆਮ ਆਦਮੀ ਪਾਰਟੀ ਦੀ ਆ। ਆਮ ਆਦਮੀ ਪਾਰਟੀ ਮੰਨੇ ਤੇ ਚਾਹੇ ਨਾ ਮੰਨੇ, ਪਰ ਇਹ ਗੱਲ ਸੱਚ ਆ। ਹੁਣ ਅੱਜ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਜਾ ਰਿਹਾ, ਵੱਡੀ ਖਬਰ ਆ। ਹੁਣ ਅੰਮ੍ਰਿਤਪਾਲ ਨੂੰ ਪੰਜਾਬ ਲਿਆ ਕੇ ਕੀ ਐਨਐਸਏ ਹਟਾਇਆ ਜਾਏਗਾ ਕਿ ਵਧਾਇਆ ਜਾਏਗਾ? ਖਬਰ ਇਹ ਆ ਰਹੀ ਹੈ ਕਿ ਇੱਕ ਸਾਲ ਹੋਰ ਅੰਮ੍ਰਿਤਪਾਲ ਦਾ ਐਨਐਸਏ ਵਧਾਇਆ ਜਾ ਸਕਦਾ ਹੈ। ਜਿਵੇਂ ਉਹਦੇ ਬਾਕੀ ਸਾਥੀਆਂ ਤੇ ਐਨਐਸਏ ਖਤਮ ਕਰ ਦਿੱਤਾ ਗਿਆ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਰੱਖਿਆ ਗਿਆ, ਉਸ ਤਰ੍ਹਾਂ ਅੰਮ੍ਰਿਤਪਾਲ ਦੇ ਕੇਸ 'ਚ ਨਹੀਂ ਹੋਏਗਾ। ਇਹ ਅੱਜ ਜਾਣਕਾਰੀ ਆ ਰਹੀ ਹੈ, ਬਾਈ ਅਪ੍ਰੈਲ ਤੱਕ ਅੰਮ੍ਰਿਤਪਾਲ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਹੁਣ ਇੱਥੇ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਕੀ ਅੰਮ੍ਰਿਤਪਾਲ ਤੇ ਐਨਐਸਏ ਖਤਮ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ? ਇੱਕ ਹੋਰ ਵੱਡੀ ਖਬਰ ਇਹ ਆ ਰਹੀ ਹੈ ਕਿ ਜਿਹੜੇ ਫਿਲਮੀ ਐਕਟਰ ਹੈ ਸੰਨੀ ਦਿਓਲ, ਉਹਦੇ ਤੇ ਪਰਚਾ ਦਰਜ ਹੋਇਆ, ਐਫ ਆਈ ਆਰ ਹੋਈ ਹੈ। ਐਫ ਆਈ ਆਰ ਜਲੰਧਰ ਤੋਂ ਜਿਹੜਾ ਪਿੰਡ ਸ਼ਾਇਦ ਫੁੱਲੜੀ ਵਾਲਾ ਇਦਾਂ ਕਰਕੇ ਕੁਛ ਹੈ, ਉੱਥੋਂ ਦੇ ਲੋਕਾਂ ਨੇ ਕਰਾਈ ਹੈ। ਅਸਲ 'ਚ ਸੰਨੀ ਦਿਓਲ ਹੋਰੀਂ ਇੱਕ ਫਿਲਮ ਬਣਾ ਰਹੇ ਆ ਜਿਹਦਾ ਨਾਂ ਜਾਟ। ਉਹ ਜਾਟ ਫਿਲਮ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਹੈ ਜਿਹਦੇ ਉੱਪਰ ਕੁਝ ਜਿਹੜੇ ਈਸਾਈ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਸਖਤ ਇਤਰਾਜ਼ ਹੋਇਆ। ਉਹਨਾਂ ਨੇ ਕਿਹਾ ਕਿ ਇਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਉਹਨਾਂ ਨੇ ਇਹ ਪਰਚਾ ਦਰਜ ਕਰਵਾਇਆ। ਹੁਣ ਤੁਸੀਂ ਇਹਦੇ ਤੇ ਵੀ ਆਪਣਾ ਕਮੈਂਟ ਲਿਖਿਓ ਕਿ ਕਿਸੇ ਵੀ ਧਰਮ ਦੇ ਲੋਕਾਂ ਦੀ ਭਾਵਨਾ ਨੂੰ ਇਸ ਤਰ੍ਹਾਂ ਠੇਸ ਪਹੁੰਚਾਉਣਾ ਹੈ ਠੀਕ ਹੈ? ਦੂਜਾ ਸਵਾਲ ਇਹਦੇ ਨਾਲ ਇਹ ਵੀ ਹੈ ਵੀ ਕੀ ਭਾਵਨਾਵਾਂ ਲੋਕਾਂ ਦੀਆਂ ਸਾਡੇ ਦੇਸ਼ 'ਚ ਧਰਮ ਦੇ ਨਾਂ ਤੇ ਹੀ ਹਮੇਸ਼ਾ ਭੜਕਦੀਆਂ, ਦੂਸਰੇ ਮਸਲਿਆਂ ਤੇ ਜਿਵੇਂ ਕਿ ਲੋਕਾਂ ਦੀ ਇੰਨੀ ਵੱਡੀ ਆਰਥਿਕ ਲੁੱਟ ਮਲਟੀਨੈਸ਼ਨਲ ਕੰਪਨੀਆਂ ਕਰ ਰਹੀਆਂ, ਕਾਰਪੋਰੇਟ ਘਰਾਣੇ ਕਰ ਰਹੇ ਨੇ, ਇੰਨੀ ਮਹਿੰਗਾਈ, ਸਰਕਾਰਾਂ ਲੋਕਾਂ ਨਾਲ ਝੂਠੇ ਲਾਰੇ ਲਾਉਂਦੀਆਂ ਨੇ, ਬੇਵਕੂਫ ਬਣਾਉਂਦੀਆਂ ਨੇ, ਉਹਨਾਂ ਸਾਰੇ ਮਾਮਲਿਆਂ ਤੇ ਲੋਕਾਂ ਦੀ ਭਾਵਨਾ ਨਹੀਂ ਭੜਕਦੀ। ਇਹਦਾ ਕਾਰਨ ਇਹ ਹੈ ਕਿ ਧਰਮ ਸਾਡੇ ਲੋਕਾਂ ਦੇ ਦਿਮਾਗ 'ਚ ਇੱਕ ਬਹੁਤ ਵੱਡੀ ਚੀਜ਼ ਹੈ ਤੇ ਬਾਕੀ ਜਿਹੜੀ ਚੀਜ਼ਾਂ ਨੇ ਉਹ ਛੋਟੀ ਚੀਜ਼ ਨੇ। ਇਸ ਕਰਕੇ ਹੀ ਧਰਮ ਦੇ ਨਾਂ ਤੇ ਲੋਕਾਂ ਦੇ ਜਜ਼ਬਾਤ, ਭਾਵਨਾਵਾਂ ਜ਼ਿਆਦਾ ਭੜਕਦੀਆਂ ਨੇ ਤੇ ਦੂਜੇ ਮਸਲਿਆਂ ਦੇ ਉੱਪਰ ਉਹ ਨਹੀਂ ਭੜਕਦੀਆਂ। ਸੋ ਇਹ ਹੁਣ ਅੱਗੇ ਆਪਾਂ ਵੇਖਣਾ ਕਿ ਆਉਣ ਵਾਲੇ ਦਿਨਾਂ 'ਚ ਇਹਦਾ ਕੀ ਬਣਦਾ, ਕੀ ਸੰਨੀ ਦਿਓਲ ਨੂੰ ਗ੍ਰਿਫਤਾਰ ਕੀਤਾ ਜਾਏਗਾ ਕਿ ਸੰਨੀ ਦਿਓਲ ਨੂੰ ਛੱਡ ਦਿੱਤਾ ਜਾਏਗਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਪਰ ਇੱਕ ਸਵਾਲ ਮੈਂ ਫਿਰ ਕਰਦਾ ਜਾਵਾਂ ਕਿ ਆਹ ਜਿਹੜਾ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਪੰਜਾਬ 'ਚ ਘੇਰਨ ਦਾ ਕੰਮ ਹੁਣੇ ਹੀ ਸ਼ੁਰੂ ਹੋ ਗਿਆ, ਅਜੇ ਕੋਹ ਨਾ ਚੱਲੀ ਤੇ ਬਾਬਾ ਧਿਆਈ ਵਾਲੀ ਗੱਲ, ਅਜੇ ਵੋਟਾਂ ਡੇਢ ਸਾਲ ਨੂੰ ਆ। ਹੁਣੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ ਐਦਾਂ ਪਿੰਡਾਂ 'ਚ ਘੇਰੇ ਜਾ ਰਹੇ ਨੇ, ਤੇ ਜਦੋਂ ਵੋਟਾਂ ਦੇ ਦਿਨ ਨੇੜੇ ਆ ਗਏ, ਜਦੋਂ ਚੋਣ ਜਾਬਤਾ ਲੱਗ ਗਿਆ, ਜਦੋਂ ਇਹਨਾਂ ਨਾਲ ਇੰਨੀਆਂ ਫੋਰਸਾਂ ਵੀ ਨਾ ਗਈਆਂ, ਉਦੋਂ ਫਿਰ ਕੀ ਬਣੇਗਾ? ਇਹ ਇਹ ਆਉਣ ਵਾਲਾ ਟਾਈਮ ਵੇਖਣਾ। ਆਮ ਆਦਮੀ ਪਾਰਟੀ ਨੂੰ ਇਹਦੇ ਤੇ ਜ਼ਰੂਰ ਕੋਈ ਨਾ ਕੋਈ ਨੀਤੀ ਬਣਾਉਣੀ ਚਾਹੀਦੀ ਹੈ, ਸੋਚਣਾ ਚਾਹੀਦਾ। ਬਾਕੀ ਆਮ ਆਦਮੀ ਪਾਰਟੀ 'ਚ ਬੜੇ ਸਿਆਣੇ ਤੇਜ਼ ਤਰਾਰ ਬੰਦੇ ਹੈਗੇ ਨੇ, ਉਹ ਸੋਚ ਰਹੇ ਹੋਣਗੇ, ਪਤਾ ਨਹੀਂ ਉਹ ਕਿਹੜੇ ਰਾਹ ਤੁਰਨਗੇ। ਜੇ ਤੇ ਇਸ ਰਾਹ ਤੁਰ ਪਏ ਵੀ ਪੁਲਿਸ ਨਾਲ ਦਬਾ ਦੇਣਾ, ਜ਼ਬਾਨਾਂ ਬੰਦ ਕਰਾ ਦੇਣੀਆਂ, ਆਤਮ ਹੱਤਿਆ ਕਰਨਗੇ। ਬਾਕੀ ਉਹਨਾਂ ਦੀ ਮਰਜ਼ੀ। ਬਹੁਤ।